ਬੰਗਲਾਦੇਸ਼ੀ ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਬੰਗਲਾਦੇਸ਼ੀ ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਸ਼ਿਵ ਸੈਨਾ ਜਿੰਦਾਬਾਦ!
ਜੈਕਾਰੇ ਵੀਰ ਬਜਰੰਗੇ! ਜੈਕਾਰੇ ਵੀਰ ਬਜਰੰਗੇ!
ਅੱਜ ਸ਼ਿਵ ਸੈਨਾ ਉद्धਵ ਬਾਲਾਸਾਹਬ ਠਾਕਰੇ ਦੇ ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਮੁਕੇਰੀਆਂ ਦੇ ਵਿੱਚ ਸਾਡੇ ਯੁਵਾ ਨੇਤਾ ਦਿਹਾਤੀ ਅਧਿਅਕਸ਼ ਸੰਦੀਪ ਕੁਮਾਰ ਜੀ ਔਰ ਸਾਡੇ ਸੀਨੀਅਰ ਬਾਡੀ ਦੇ ਪੰਡਿਤ ਕਿਸ਼ਨ ਚੰਦ ਜੀ, ਇਹਨਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਸ਼ਿਵ ਸੈਨਿਕਾਂ ਦੀ ਜਿਹੜੇ ਸਾਡੇ ਲੋਕਲ ਪੱਧਰ ਤੇ ਨੇ ਦੇਖ ਰੇਖ ਦੇ ਵਿੱਚ ਅੱਜ ਬੰਗਲਾਦੇਸ਼ ਦੇ ਵਿੱਚ ਜਿਹੜੇ ਕੱਟੜਪੰਥੀ ਸੋਚ ਦੇ ਇੱਕ ਖਾਸ ਸਮੁਦਾਇ ਜਿਹੜਾ ਆ ਹਿੰਦੂਆਂ ਦੇ ਉੱਤੇ ਲਗਾਤਾਰ ਪਿਛਲੇ ਦਿਨਾਂ ਤੋਂ ਅੱਤਿਆਚਾਰ ਕਰ ਰਿਹਾ, ਬਰਬਰਤਾ ਕਰ ਰਿਹਾ ਆ, ਉਹਦਾ ਰੋਸ ਸਰੂਪ ਅੱਜ ਸ਼ਿਵ ਸੈਨਾ ਉद्धਵ ਬਾਲਾਸਾਹਬ ਠਾਕਰੇ ਟੀਮ ਮੁਕੇਰੀਆਂ ਵੱਲੋਂ ਅੱਜ ਇੱਕ ਰੋਸ ਪ੍ਰਦਰਸ਼ਨ ਜਿਹੜੇ ਕੱਟੜਪੰਥੀ ਸੋਚ ਦੇ ਬੰਗਲਾਦੇਸ਼ ਦੇ ਵਿੱਚ ਇੱਕ ਸਮੁਦਾਇ ਦੇ ਲੋਕ ਨੇ ਜਿਹੜੇ ਅੱਤਿਆਚਾਰ ਔਰ ਬੱਚਿਆਂ ਤੇ ਔਰਤਾਂ ਤੇ ਅੱਤਿਆਚਾਰ ਕਰ ਰਹੇ ਨੇ, ਉਹਨਾਂ ਦਾ ਅੱਜ ਇੱਕ ਪੁਤਲਾ ਫੂਕਿਆ ਗਿਆ ਆ ਔਰ ਰੋਸ ਜਤਾਇਆ ਗਿਆ ਆ। ਸ਼ਿਵ ਸੈਨਾ ਉद्धਵ ਬਾਲਾਸਾਹਬ ਠਾਕਰੇ ਇਹਦੇ ਨਾਲ ਨਾਲ ਇਹ ਵੀ ਕੇਂਦਰ ਸਰਕਾਰ ਤੋਂ ਸਵਾਲ ਪੁੱਛਦੀ ਆ ਕਿ ਵਿਦੇਸ਼ ਨੀਤੀ ਅੱਜ ਦੀ ਡੇਟ ਦੇ ਵਿੱਚ ਕੇਂਦਰ ਸਰਕਾਰ ਦਾ ਕੀ ਰਵੱਈਆ ਆ, ਉਹਨਾਂ ਦਾ ਕੀ ਕੇਂਦਰ ਸਰਕਾਰ ਦਾ ਜਿਹੜਾ ਵਿਦੇਸ਼ ਨੀਤੀ ਆ, ਵਿਦੇਸ਼ ਨੀਤੀ ਅੱਜ ਫੇਲ ਹੁੰਦੀ ਨਜ਼ਰ ਆ ਰਹੀ ਆ, ਕਿਉਂਕਿ ਜੋ ਸਾਡਾ ਸਨਾਤਨ ਹੈ, ਹਿੰਦੂ ਹੈ, ਚਾਹੇ ਉਹ ਪਾਕਿਸਤਾਨ ਦੇ ਵਿੱਚ ਨਿਰਸੰਹਾਰ ਹੋਇਆ, ਚਾਹੇ ਉਹ ਕਸ਼ਮੀਰ ਦੇ ਵਿੱਚ ਹੋਇਆ, ਹੁਣ ਉਸੇ ਪੈਟਰਨ ਦੇ ਉੱਤੇ ਜਿਹੜਾ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਆ। ਔਰ ਕੇਂਦਰ ਸਰਕਾਰ ਇੱਥੇ ਕੜਾ ਸੰਗਿਆਨ ਲੇ ਔਰ ਲਗਾਤਾਰ 7-8 ਦਿਨ ਬੀਤਣ ਦੇ ਬਾਵਜੂਦ ਵੀ ਇੱਕ ਸਾਡੇ ਆਦਰਨੀਯ ਪ੍ਰਧਾਨ ਮੰਤਰੀ ਜੀ ਦਾ ਔਰ ਵਿਦੇਸ਼ ਮੰਤਰੀ ਜੀ ਦਾ, ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ ਹਾਲੇ ਤੱਕ ਕੋਈ ਵੀ ਜਿਹੜਾ ਹਸਤਕਸ਼ੇਪ ਨਹੀਂ ਕੀਤਾ ਗਿਆ। ਔਰ ਸਾਡੀ ਪਾਰਟੀ ਜਿਹੜੀ ਇਹ ਪੁੱਛਦੀ ਆ ਕਿ ਸਾਡੀ ਜਿਹੜੀ ਵਿਦੇਸ਼ ਨੀਤੀ ਹੈ ਕੇਂਦਰ ਸਰਕਾਰ ਦੀ, ਭਾਜਪਾ ਸਰਕਾਰ ਦੀ, ਇਹ ਭਗਵਾ ਪਾਰਟੀ ਅੱਜ ਕਿੱਥੇ ਸਟੈਂਡ ਕਰ ਰਹੀ ਆ? ਇਹ ਭਗਵਾ ਧਾਰੀ ਹਿੰਦੂਆਂ ਦੀ ਸਨਾਤਨ ਦੀ ਗੱਲ ਕਰਦੇ ਆ। ਅੱਜ ਜਿਹੜੇ ਬੰਗਲਾਦੇਸ਼ ਦੇ ਵਿੱਚ ਨੇ, ਜਿਨ੍ਹਾਂ ਦੇ ਨਾਲ ਨਰਸੰਹਾਰ ਹੋ ਰਿਹਾ ਆ, ਪਾਕਿਸਤਾਨ ਦੇ ਵਿੱਚ ਹਿੰਦੂ ਮੰਦਿਰ ਤੋੜੇ ਜਾ ਰਹੇ ਨੇ, ਇਹਨਾਂ ਦਾ ਜਿਹੜਾ ਜਵਾਬ ਹੈ ਕੌਣ ਦਊਗਾ? ਕੇਂਦਰ ਦੇ ਵਿੱਚ 10 ਸਾਲ ਤੋਂ ਬਾਅਦ ਦੁਬਾਰਾ ਜਿਹੜੀ ਆ ਸੱਤਾ ਦੇ ਵਿੱਚ ਸਰਕਾਰ ਆਈ ਆ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੁਰਜ਼ੋਰ ਮੰਗ ਕਰਦੀ ਆ ਕੇਂਦਰ ਸਰਕਾਰ ਕੋਲੋਂ, ਮਾਨਯ ਗ੍ਰਹਿ ਮੰਤਰੀ ਕੋਲੋਂ ਕਿ ਇਹਦੇ ਤੇ ਕੜਾ ਸੰਗਿਆਨ ਲਿਆ ਜਾਏ ਔਰ ਜਿਹੜੇ ਸਾਡੇ ਉੱਤੇ ਹਿੰਦੂ ਬਹੁਤ ਦੁਖੀ ਨੇ, ਜਿਨ੍ਹਾਂ ਤੇ ਬਰਬਰਤਾ ਹੋਈ ਆ, ਇਹਨਾਂ ਨੂੰ ਇੱਕ ਖਾਸ ਪੈਟਰਨ ਦੇ ਉੱਤੇ, ਖਾਸ ਸੰਧੀ ਦੇ ਉੱਤੇ ਵਿਦੇਸ਼ ਨੀਤੀ ਇਹੋ ਜਿਹੀ ਚਾਹੀਦੀ ਆ ਕਿ ਇਹਨਾਂ ਨੂੰ ਇੱਕ ਜਿਹੜੀਆਂ ਵਿਸ਼ੇਸ਼ ਸੁਵਿਧਾਵਾਂ ਹੈਗੀਆਂ ਆ, ਉਹ ਇੱਕ ਸਨਾਤਨ ਦੇ ਤੌਰ ਤੇ, ਇੱਕ ਹਿੰਦੂ ਪੈਟਰਨ ਦੇ ਤੌਰ ਤੇ, ਇੱਕ ਵਿਦੇਸ਼ ਨੀਤੀ ਦੇ ਤੌਰ ਤੇ ਇਹਨਾਂ ਨੂੰ ਦੇਣੀ ਚਾਹੀਦੀ ਆ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਸਾਰੇ ਪਦਾਧਿਕਾਰੀਆਂ ਦਾ, ਸਾਰੇ ਸ਼ਿਵ ਸੈਨਿਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਅਭਿਨੰਦਨ ਕਰਦੀ ਆ। ਔਰ ਅੱਜ ਰੋਸ ਸਰੂਪ ਜਿਹੜਾ ਹੈਗਾ, ਅੱਜ ਜਿਹੜਾ ਬੰਗਲਾਦੇਸ਼ ਦੇ ਵਿੱਚ ਨਰਸੰਹਾਰ ਹੋਇਆ ਆ, ਜਿਨ੍ਹਾਂ ਨੇ ਕੀਤਾ ਆ, ਅੱਜ ਉਹਨਾਂ ਦਾ ਅਸੀਂ ਪਿੱਟ ਸਿਆਪਾ ਕੀਤਾ ਆ ਔਰ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਭਿਨੰਦਨ, ਧੰਨਵਾਦ।